ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ। ਜਸਲੀਨ ਮੁੰਡਾ ਹੋ ਗਿਆ, ਮੁੰਡਾ ਹੋ ਗਿਆ। ਮੈਂ ਨੀਂਦ ਜੀ ਸੀ, ਮੈਂ ਕਿਹਾ ਹਾਂਜੀ ਹਾਂਜੀ, ਕਿਹਦੇ ਹੋਇਆ ਮੁੰਡਾ?
ਹੂੰ
ਕਹਿੰਦੇ ਸਿੱਧੂ ਮੂਸੇਵਾਲੇ ਦੇ ਘਰ ਮਾਤਾ ਜੀ ਕੋਲ ਬੱਚੇ ਨੇ ਜਨਮ ਲੈ ਲਿਆ। ਮੈਨੂੰ ਸਮਝ ਨਾ ਲੱਗੇ ਮੈਂ ਕਿੱਥੇ ਜਾਵਾਂ, ਕੀ ਕਰਾਂ ਕੀ ਨਾ ਕਰਾਂ। ਇੱਕ ਲਖਤ ਮੈਂ ਕਹਿ ਲਓ ਕਿ ਕਮਲੀ ਹੋ ਗਈ ਬਸ।
ਉਹ ਅਸੀਂ ਦੇਖਿਆ ਜਦੋਂ ਤੁਸੀਂ ਬੋਲੀਆਂ ਪਾ ਰਹੇ ਸੀ, ਮਤਲਬ ਦੁਆਵਾਂ ਦੇ ਰਹੇ ਸੀ, ਆਪਾਂ ਕਹਿ ਲਈਏ ਨੱਚ ਟੱਪ ਕੇ
ਬਿਲਕੁਲ ਬਿਲਕੁਲ ਬਿਲਕੁਲ। ਫਿਰ ਉਹ ਤੁਹਾਡਾ ਨਾ ਸਾਡਾ ਹੋ ਕੇ ਜੀਵੇ, ਪਰਮਾਤਮਾ ਕਰੇ ਉਹਨੂੰ ਤੱਤੀ ਵਾਹ ਨਾ ਲੱਗੇ, ਉਹਦਾ ਕਦੇ ਨਹਾਉਂਦੇ ਦਾ ਬਾਲ ਨਾ ਟੁੱਟੇ, ਪਰਮਾਤਮਾ ਨੂੰ ਹਰ ਹਾਰੀ ਬਿਮਾਰੀ ਤੋਂ ਬਚਾ ਕੇ ਰੱਖੇ।
ਸਿੱਧੂ ਮੂਸੇਵਾਲੇ ਦੀ ਤਰ੍ਹਾਂ, ਕਿਉਂਕਿ ਉਹਨੂੰ ਵੀ ਹਜ਼ਾਰਾਂ ਕਰੋੜ ਲੋਕ ਪਿਆਰ ਕਰਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ। ਜਿਹਨੇ ਆਪਣਾ ਦੋ ਸਾਲ ਪਹਿਲਾਂ ਪੁੱਤ ਨਾ, ਆਪਣਾ ਚੌਵੀਆਂ ਸਾਲਾਂ ਦਾ ਬੱਚਾ ਸਿਹਰੇ ਬੰਨ ਕੇ ਕਿਵੇਂ ਉਸ ਘਰ ਚੋਂ ਤੋਰਿਆ ਨਾ, ਉਸ ਮਾਂ ਨੂੰ ਪਤਾ ਹੋਣਾ ਉਹ ਦਰਦ।
ਹੂੰ ਬੜੇ ਬਹੁਤ ਸਾਰੇ ਬੰਦੇ ਕਹਿ ਰਹੇ ਆ, ਉਹਨਾਂ ਦੇ ਪਿੰਡ ਦੇ ਵੀ ਕਹਿ ਰਹੇ ਆ ਕਿ ਇਹ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਹੀ ਆਇਆ।
ਚਲੋ ਬਸ ਇੰਨਾ ਹੀ ਸ਼ੁਕਰ ਆ ਕਿ ਪੁੱਤਰ ਆ ਗਿਆ, ਉਹੀ ਆ ਸਾਡਾ ਤਾਂ, ਸਾਨੂੰ ਤਾਂ ਉਹੀ ਦਿਖਦਾ ਏ।
ਹੂੰ ਪੰਜਾਬ 'ਚ ਹੁਣ ਇੱਕ ਹੋਰ ਘਰ 'ਚ ਖੁਸ਼ੀ ਆਉਣ ਵਾਲੀ ਹੈ, ਉਹਦੇ ਬਾਰੇ ਵੀ ਕੀ ਕਹੋਗੇ?
ਬਿਲਕੁਲ ਜੀ, ਦੇਖੋ ਲਓ ਜੀ, ਉਹ ਤਾਂ ਮੇਰਾ ਸਕਾ ਭਰਾ ਏ ਜਿਹਦੀ ਤੁਸੀਂ ਗੱਲ ਕਰਦੇ ਹੋ, ਭਗਵੰਤ ਮਾਨ ਸਾਹਿਬ, ਉਹ ਮੇਰਾ ਵੀਰਾ ਏ, ਉਹ ਮੇਰੀ ਭਾਬੀ ਆ ਡਾਕਟਰ।
ਕੌਣ? ਅੱਛਾ, ਕਿਹਾ ਉਹਨਾਂ ਨੇ? ਅੱਛਾ।
ਉਹ ਕਹਿਣ ਨਾ ਕਹਿਣ, ਮੈਂ ਤਾਂ ਉਹਨਾਂ ਨੂੰ ਆਪਣਾ ਭਰਾ ਮੰਨ ਲਿਆ ਨਾ। ਪਰਮਾਤਮਾ ਕਰੇ ਉਹ ਚੰਗੇ ਕੰਮ ਕਰੇ, ਜਿੱਥੇ ਉਹਦਾ ਪੈਨ ਚੱਲੇ ਨਾ ਉਹ ਹਮੇਸ਼ਾ ਪੋਜ਼ਿਟਿਵਿਟੀ 'ਚ ਚੱਲੇ ਮੇਰੇ ਵੀਰ ਦਾ, ਕੋਈ ਵੀ ਮਾੜੇ ਕੰਮ ਤੇ ਨਾ ਚੱਲੇ।
ਹੂੰ
ਮੈਂ ਤਾਂ ਦੁਆਵਾਂ ਕਰਦੀ ਹਾਂ ਦਿਨ ਰਾਤ ਇਹ।
On air podcast ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਕਹਿ ਲਈਏ ਪੰਜਾਬ ਦੇ ਵਿੱਚ ਖੁਸ਼ੀਆਂ ਆਈਆਂ ਤੇ ਹਰ ਬੰਦਾ ਉਸ ਖੁਸ਼ੀ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾ ਰਿਹਾ। ਮਤਲਬ ਕਿ ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਇੱਕ ਉਹ ਨਾਂ ਜਿਹੜਾ ਹਜ਼ਾਰਾਂ ਕਰੋੜਾਂ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਗਿਆ ਤੇ ਚਾਹੇ ਇਸ ਸੰਸਾਰ ਦੇ ਵਿੱਚ ਨਹੀਂ ਪਰ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਧੜਕਣ ਬਣ ਕੇ ਧੜਕਦਾ। ਉਸ ਦੇ ਗੀਤ, ਉਸ ਦੀ ਕਲਮ, ਹਰ ਚੀਜ਼ ਬੜੀ ਮਕਬੂਲ ਹੋਈ। ਜਿਸ ਤਰ੍ਹਾਂ ਹੀ ਉਹਨਾਂ ਦੇ ਮਾਤਾ-ਪਿਤਾ ਦੇ ਘਰ ਕੱਲ ਬੇਟਾ ਪੈਦਾ ਹੋਇਆ, ਉਸ ਦਾ ਨਾਂ ਵੀ ਸ਼ੁਭਦੀਪ ਸਿੰਘ ਹੀ ਰੱਖਿਆ ਜਾਊਗਾ। ਉਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਸੀ, ਖੁਸ਼ੀ ਦਾ ਮਾਹੌਲ ਬਣ ਗਿਆ। ਫਿਰ ਹਰ ਵਿਅਕਤੀ ਨੇ ਆਪਣੇ ਅੰਦਾਜ਼ ਦੇ ਵਿੱਚ ਖੁਸ਼ੀਆਂ ਮਨਾਈਆਂ। ਸੋ ਜਸਲੀਨ ਪਟਿਆਲਾ, ਪਟਿਆਲਾ ਤੋਂ ਮਹੰਤ ਨੇ, ਇਹਨਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ, ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਜਸਲੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅਕਸਰ ਤੁਸੀਂ ਲੋਕਾਂ ਦੀ ਖੁਸ਼ੀਆਂ ਦੇ ਵਿੱਚ ਹੀ ਸ਼ਰੀਕ ਹੁੰਦੇ ਹੋ, ਕਿਉਂਕਿ Kinner Samaj ਉਦੋਂ ਹੀ ਜਾਂਦਾ ਜਦੋਂ ਕਿਸੇ ਦੇ ਘਰ ਖੁਸ਼ੀਆਂ ਦੇ ਖੇੜੇ ਆਉਂਦੇ ਆ, ਇਸ ਲਈ ਤੁਹਾਨੂੰ ਭਾਗਾਂ ਵਾਲਾ ਵੀ ਕਿਹਾ ਜਾਂਦਾ। ਸੋ ਕੱਲ ਤੁਸੀਂ ਬੜਾ ਖੁਸ਼ ਸੀ, ਬੜਾ ਚਾਅ ਤੁਹਾਨੂੰ ਚੜ੍ਹਿਆ ਹੋਇਆ ਸੀ।
ਬਿਲਕੁਲ ਜੀ, ਕੱਲ ਪਰਮਾਤਮਾ ਨੇ ਮਸਾਂ ਹੀ ਉਹ ਦੋ ਸਾਲਾਂ ਬਾਅਦ ਉਹ ਦਿਨ ਆਇਆ ਜਿਹਦੇ ਵਿੱਚ ਕਹਿ ਲਓ ਕਿ ਬੜਾ ਖੁਸ਼ੀ ਦਾ ਉਹ ਦਿਨ ਸੀ ਨਾ, ਕਿ ਕਹਿ ਲਓ ਵੀ ਇੱਕ ਹਨੇਰੇ ਕਮਰੇ ਚੋਂ ਨਿਕਲ ਕੇ ਇੱਕ ਆਸ ਦੀ ਜਿਹੜੀ ਕਿਰਨ ਆ, ਰੋਸ਼ਨੀ ਦੀ ਕਿਰਨ ਆ, ਉਹ ਦਿਸੀ ਹਨਾ।
ਹੂੰ
ਛੋਟੇ ਜਿਹੇ ਵੀਰੇ ਨੇ ਜਨਮ ਲਿੱਤਾ ਤੇ ਉਹਦੇ ਤੋਂ ਬਾਅਦ ਮੈਂ ਕਹਿੰਦੀ ਹਾਂ ਜੀ ਸਾਡੀ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਰਿਹਾ।
ਹੂੰ ਬੜੀਆਂ ਤੁਸੀਂ ਬੋਲੀਆਂ ਪਾਈਆਂ, ਦੁਆਵਾਂ ਦਿੱਤੀਆਂ, ਕਿਉਂਕਿ ਤੁਹਾਡੀ ਤਾਂ ਦੁਆਵਾਂ ਹੀ ਹੁੰਦੀਆਂ ਉਹ ਜਦੋਂ ਤੁਸੀਂ ਦਿੰਦੇ ਹੋ।
ਬਿਲਕੁਲ ਜੀ ਬਿਲਕੁਲ। ਇਹ ਗੱਲ ਉਦੋਂ ਸ਼ੁਰੂ ਹੋਈ ਜਦੋਂ ਕਿ ਸਾਢੇ ਕੁ ਛੇ, ਛੇ ਸਾਢੇ ਛੇ ਦਾ ਟਾਈਮ ਸੀ ਨਾ।
ਹੂੰ
ਮੇਰੇ ਗੁਰੂ ਜੀ ਤਿੰਨ ਸੌ ਇਕਿਆਸੀ ਬਟੇ ਸੱਤ ਜੱਟਾਂ ਵਾਲਾ ਚੌਂਤਰਾ, ਮਹੰਤ ਪੂਨਮ ਜੀ ਦਾ ਡੇਰਾ, ਤੇ ਮੈਂ ਉਸ ਡੇਰੇ ਤੋਂ ਹੀ ਹਾਂ ਹਨਾ।
ਜੀ ਜੀ ਬਿਲਕੁਲ।
ਤੇ ਉੱਥੇ ਮੈਂ ਆਪਣੇ ਹਜੇ ਸੁੱਤੀ ਹੋ ਪਈ ਸੀ ਤੇ ਮੈਨੂੰ ਅਚਾਨਕ ਮੇਰੇ ਵੱਡੇ ਗੁਰੂ ਜੀ ਆਏ ਉਠਾਣ।
ਹੂੰ
ਉਹਨਾਂ ਨੂੰ ਅੱਗੇ ਵੱਡੇ ਗੁਰੂ ਜੀ ਨੇ ਫੋਨ ਕੀਤਾ ਜਿਨ੍ਹਾਂ ਨੇ ਨੈੱਟ ਤੇ ਦੇਖਿਆ, ਤੇ ਉਹ ਕਹਿੰਦੇ ਕਿ ਜਸਲੀਨ ਮੁੰਡਾ ਹੋ ਗਿਆ, ਮੁੰਡਾ ਹੋ ਗਿਆ।
ਅੱਛਾ ਅੱਛਾ ਅੱਛਾ।
ਮੈਂ ਨੀਂਦ ਜੀ ਸੀ, ਮੈਂ ਕਿਹਾ ਹਾਂਜੀ ਹਾਂਜੀ, ਕਿਹਦੇ ਹੋਇਆ ਮੁੰਡਾ?
ਹੂੰ
ਕਹਿੰਦੇ ਸਿੱਧੂ ਮੂਸੇਵਾਲੇ ਦੇ ਘਰ ਮਾਤਾ ਜੀ ਕੋਲ ਬੱਚੇ ਨੇ ਜਨਮ ਲੈ ਲਿਆ।
ਹਾਂ,
ਤੇ ਇਹ ਗੱਲ ਸੁਣੀ ਨਹੀਂ, ਮੈਂ ਤਾਂ ਕਮਲੀ ਹੋ ਗਈ ਇੱਕ ਲਖਤ।
<laughs>
ਮੈਨੂੰ ਸਮਝ ਨਾ ਲੱਗੇ ਮੈਂ ਕਿੱਥੇ ਜਾਵਾਂ, ਕੀ ਕਰਾਂ ਕੀ ਨਾ ਕਰਾਂ। ਇੱਕ ਲਖਤ ਮੈਂ ਕਹਿ ਲਓ ਕਿ ਕਮਲੀ ਹੋ ਗਈ ਬਸ, ਕਦੇ ਅੰਦਰ ਭੱਜਾਂ ਕਦੇ ਬਾਹਰ ਭੱਜਾਂ। ਇੰਨੀ ਕੁ ਖੁਸ਼ੀ, ਇੰਨੀ ਕੁ ਕਮਲੀ ਹੋ ਗਈ ਬਸ, ਮੈਂ ਦੱਸ ਹੀ ਨਹੀਂ ਸਕਦੀ।
ਉਹ ਅਸੀਂ ਦੇਖਿਆ ਜਦੋਂ ਤੁਸੀਂ ਬੋਲੀਆਂ ਪਾ ਰਹੇ ਸੀ, ਮਤਲਬ ਦੁਆਵਾਂ ਦੇ ਰਹੇ ਸੀ, ਆਪਾਂ ਕਹਿ ਲਈਏ ਨੱਚ ਟੱਪ ਕੇ।
ਬਿਲਕੁਲ ਬਿਲਕੁਲ ਬਿਲਕੁਲ। ਫਿਰ ਉਸ ਤੋਂ ਬਾਅਦ ਹੈ ਨਾ ਮਤਲਬ ਕਿ ਕੁਛ ਸਮਾਂ ਅੱਠ ਸਾਢੇ ਅੱਠ ਕੁ ਵਜੇ ਨਾ ਮੈਂ ਨਹਾਈ ਧੋਈ, ਉਸ ਤੋਂ ਬਾਅਦ ਆਪਣਾ ਨਾ ਬ੍ਰੇਕਫਾਸਟ ਵਗੈਰਾ ਕ- ਕਰਨ ਦੀ ਤਿਆਰੀ 'ਚ ਸੀਗੀ, ਪਰ ਮੈਂ ਕਿਹਾ ਬ੍ਰੇਕਫਾਸਟ ਬਾਅਦ 'ਚ ਹੀ ਕਰੂੰਗੀ, ਪਹਿਲਾਂ ਜਿਹੜਾ ਮੇਨ ਪਰਪਜ਼ ਆ ਜਸਲੀਨ ਉਹ ਕਰਿਆ ਜਾਵੇ।
ਹੂੰ ਹੂੰ
ਮੇਰੀ ਸਾਰੇ ਜਿਹੜਾ ਮੇਰਾ ਪਰਿਵਾਰ ਆ ਉਹ ਆਇਆ।
ਜੀ
ਉਸ ਤੋਂ ਬਾਅਦ ਅਸੀਂ ਨਾ ਸਾਡੇ ਵੱਲੋਂ ਜਿਹੜੇ ਸਾਡੀ ਮੇਰੇ ਇੱਕ ਪਰਿਵਾਰ ਵੱਲੋਂ ਇੱਕ ਮਹੰਤ ਭਾਈਚਾਰੇ ਵੱਲੋਂ ਇੱਕ ਜੱਚਾ ਬੱਚਾ ਗਾਇਆ ਜਾਂਦਾ, ਜਿਹਨੂੰ ਜੱਚਾ ਕਹਿੰਦੇ ਹਾਂ ਅਸੀਂ, ਜੱਚਾ ਗਾਇਆ ਜਾਂਦਾ ਏ, ਜਿਹਦੇ ਵਿੱਚ ਜੱਚਾ ਤੇ ਬੱਚਾ ਦੋਨਾਂ ਦੀਆਂ ਦੁਆਵਾਂ ਮੰਗੀਆਂ ਜਾਂਦੀਆਂ ਨੇ।
ਹੂੰ ਹਾਂ, ਅੱਛਾ।
ਮਤਲਬ ਕਿ ਉਸ ਦੇ ਵਿੱਚ ਇੱਕ ਇੱਕ ਸ਼ਬਦ ਕਹਿ ਲਓ ਜਾਂ ਕਹਿ ਲਓ ਇੱਕ ਕਿਹਦਾ ਨਾਮ ਇੱਕ ਭਜਨ ਦੇ ਰੂਪ ਦੇ ਵਿੱਚ ਹੁੰਦਾ ਏ, ਜਿਹੜਾ ਕਿ ਇੱਕ ਮਤਲਬ ਕਿ ਉਹਦੇ ਵਿੱਚ ਨਾ ਜੱਚਾ ਤੇ ਬੱਚਾ ਲਈ ਦੁਆਵਾਂ ਮੰਗੀਆਂ ਜਾਂਦੀਆਂ ਨੇ ਵੀ ਇਹ ਜਿਹੜੇ ਜੱਚਾ ਬੱਚਾ ਨੇ ਉਹ ਤੰਦਰੁਸਤ ਰਹਿਣ।
ਹੂੰ ਅੱਛਾ। ਹੂੰ ਦੁਆ ਕੀਤੀ ਹੈ। ਇਹ ਤੁਸੀਂ ਬਹੁਤ ਅੱਛੀ ਗੱਲ ਅੱਜ ਦੱਸੀ ਹੈ ਦਰਸ਼ਕਾਂ ਨੂੰ, ਉਹ ਸੁਣਾਓ ਵੀ, ਉਹ ਗਾ ਦਿਓ ਜੀ।
ਉਹ ਹਾਂ ਬਿਲਕੁਲ, ਉਹ ਅਸੀਂ ਗਾਇਆ ਜਿਹਦੇ ਵਿੱਚ ਅਰਦਾਸ ਬੇਨਤੀ ਕੀਤੀ ਕਿ ਪਰਮਾਤਮਾ ਲੰਬੀਆਂ ਲੰਮੀਆਂ ਉਮਰਾਂ ਵਾਲਾ ਹੋਵੇ ਮੇਰਾ ਪੁੱਤ ਨਿੱਕਾ ਹਨਾ, ਉਹ ਤੁਹਾਡਾ ਨਾ ਸਾਡਾ ਹੋ ਕੇ ਜੀਵੇ, ਉਹ ਤੁਹਾਡਾ ਨਾ ਸਾਡਾ ਹੋ ਕੇ ਜੀਵੇ, ਪਰਮਾਤਮਾ ਕਰੇ ਉਹਨੂੰ ਤੱਤੀ ਵਾਹ ਨਾ ਲੱਗੇ, ਉਹਦਾ ਕਦੇ ਨਹਾਉਂਦੇ ਦਾ ਬਾਲ ਨਾ ਟੁੱਟੇ, ਪਰਮਾਤਮਾ ਨੂੰ ਹਰ ਹਾਰੀ ਬਿਮਾਰੀ ਤੋਂ ਬਚਾ ਕੇ ਰੱਖੇ ਮੇਰੇ ਪੁੱਤ ਨੂੰ, ਇੰਨੀਆਂ ਖੁਸ਼ੀਆਂ ਦੇਵੇ।
ਹੂੰ ਹੂੰ ਹਾਂ, ਵਾਹ।
ਜਿਸ ਰਸਤੇ ਮੇਰਾ ਪੁੱਤ ਲੰਘੇ ਨਾ, ਉਹ ਮੇਰਾ ਛੋਟਾ ਜਿਹਾ ਮੇਰਾ ਪੁੱਤ ਮੇਰਾ ਵੀਰ, ਉਸ ਰਸਤੇ ਉਹਨੂੰ ਸਲੂਟ ਮਾਰਨ ਲੋਕ।
ਹੂੰ ਸਿੱਧੂ ਮੂਸੇਵਾਲੇ ਦੀ ਤਰ੍ਹਾਂ, ਕਿਉਂਕਿ ਉਹਨੂੰ ਵੀ ਹਜ਼ਾਰਾਂ ਕਰੋੜ ਲੋਕ ਪਿਆਰ ਕਰਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜਾ ਸੀ ਉਹ ਜੱਚਾ ਗਾਇਆ ਉਹ ਵੀ ਸੁਣਾਉਣੀ ਆ ਜੀ।
ਉਹ ਵੀ ਸੁਣਾ ਦਿਓ ਜੀ।
ਕਹਿੰਦੀ ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਤੇਰਾ ਜੁਗ ਜੁਗ ਨੀ ਰਾਣੀਏ ਜੀਵੇ ਕਾਕਾ, ਜੀਵੇ ਕਾਕਾ ਰੱਬ ਰਾਖਾ, ਜੀਵੇ ਕਾਕਾ, ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ। ਹਾਏ ਅੱਧੀ ਅੱਧੀ ਰਾਤ ਮੁੰਡਾ ਦੁੱਧ ਮੰਗਦਾ ਕੁੜੇ, ਅੱਧੀ ਅੱਧੀ ਰਾਤ ਮੁੰਡਾ ਦੁੱਧ ਮੰਗਦਾ ਕੁੜੇ।
ਤੈਨੂੰ ਲਿਮਕੇ ਦੀ ਬੋਤਲ ਪਲਾਵਾਂ ਲਾਲ ਵੇ, ਜੀਵੇ ਕਾਕਾ ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ। ਮਤਲਬ ਕਿ ਕਾਫੀ ਬੋਲੀਆਂ ਪਾਈਆਂ ਹਨਾ, ਜਿਹਦੇ ਵਿੱਚ ਕਿਹਦਾ ਨਾਮ ਨਾ ਕਹਿੰਦੀ ਮਤਲਬ ਕਿ ਅਸੀਂ ਇਹ ਬੋਲੀਆਂ ਪਾਈਆਂ ਹਨਾ ਵੀ ਸੱਸ ਮੇਰੀ ਨੇ ਮੁੰਡਾ ਜੰਮਿਆ ਹਨਾ, ਇਹਦੇ ਵਿੱਚ ਕਿਹਾ ਮਾਂ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ।
ਹੂੰ ਹੂੰ ਅੱਛਾ, ਅੱਜ ਮਾਹੌਲ ਬਣਾ ਦਿਓ On Air ਦੇ ਸਟੂਡੀਓ 'ਚ ਵੀ ਅੱਜ ਮਾਹੌਲ ਬਣਾ ਦਿਓ।
ਬਿਲਕੁਲ ਬਿਲ ਬਿਲਕੁਲ ਜੀ ਬਿਲਕੁਲ। ਕਹਿੰਦੀ ਮਾਤਾ ਜੀ ਲਈ ਸਪੈਸ਼ਲ ਬੋਲੀ ਆ, ਉਹ ਲੰਬੀਆਂ ਉਮਰਾਂ ਵਾਲਾ ਹੋਵੇ।
ਹਾਂ ਜੀ,
ਕਹਿੰਦੀ ਮਾਂ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ, ਪੰਜੀਰੀ ਖਾਵਾਂਗੇ ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ।
ਹਾਂ ਖਾਵਾਂਗੇ।
ਮਤਲਬ ਕਿ ਕਹਿ ਲਓ ਇੰਨੀ ਕੁ ਖੁਸ਼ੀ, ਇੱਕ ਦੂਜੇ ਨੂੰ ਅਸੀਂ ਬਰਫੀਆਂ ਲੱਡੂ ਖਵਾਏ।
ਹੂੰ
ਮੈਂ ਕਹਿੰਦੀ ਜੀ ਜਗ੍ਹਾ ਟਿਕਾਣਾ ਹੀ ਨਹੀਂ ਸੀ।
ਬਹੁਤ ਖੁਸ਼ੀ ਤੁਸੀਂ ਮਨਾਈ।
ਬਿਲਕੁਲ।
ਮੈਂ ਤੁਹਾਨੂੰ ਇੱਕ ਗੱਲ ਯਾਦ ਕਰਦਾ, ਸ਼ਾਇਦ ਤੁਹਾਡੇ ਦਿਮਾਗ 'ਚ ਹੋਵੇ, ਆਪਣੀ ਇੱਕ ਵਾਰ ਇੰਟਰਵਿਊ ਵੇਲੇ ਗੱਲ ਹੋਈ ਤੇ ਉਦੋਂ ਆਪਾਂ ਗੱਲ ਕਰ ਰਹੇ ਸੀ ਕਿ ਇਸ ਤਰ੍ਹਾਂ ਹੋ ਰਿਹਾ, ਤੇ ਤੁਸੀਂ ਉਦੋਂ ਹੀ ਕਹਿਤਾ ਸੀ ਵੀ ਇਹਨਾਂ ਦੇ ਘਰੇ ਕਾਕਾ ਹੀ ਹੋਊਗਾ ਤੇ ਫਿਰ ਮੈਂ ਜਾਵਾਂਗੀ ਉਹ ਬੰਨਣ। ਕੀ ਕਿਹਾ ਸੀ ਤੁਸੀਂ?
ਮੈਂ ਉਦੋਂ ਕਿਹਾ ਸੀ ਕਿ ਮੈਂ ਨਾ ਪਰਮਾਤਮਾ ਕੋਈ ਦਿਨ ਲੈ ਕੇ ਆਵੇ, ਮੈਂ ਉਹਨਾਂ ਦੇ ਘਰ ਬਾਂਦਰਵਾਲ ਬੰਨ੍ਹ ਕੇ ਆਉਂਗੀ।
ਹਾਂ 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 ਤੁਸੀਂ ਇਹ ਕਿਹਾ ਸੀ। ਫਿਰ ਕਦੋਂ ਜਾ ਰਹੇ ਹੋ?
ਮੈਂ ਦੇਖੋ ਬਿਲਕੁਲ ਜੀ ਜ਼ਰੂਰ। ਦੇਖੋ ਦੇਖੋ ਜਿਹੜਾ ਵਧਾਈ ਦਾ ਕੰਸੈਪਟ ਹੈ, ਉਹ ਉੱਥੇ ਦੇ ਜਿਹੜੇ ਮਹੰਤ ਨੇ ਮੂਸੇ ਦੇ ਮਾਨਸਾ ਤੋਂ ਲੱਗਦੇ ਨੇ, ਹਾਂ, ਉਹਨਾਂ ਦੇ ਨਾਲ ਸੰਬੰਧਿਤ ਆ।
ਹੂੰ ਹੂੰ ਪਿੰਡ ਦੇ, ਹਾਂ। ਹੂੰ
ਉਹ ਜਿਵੇਂ ਵੀ ਉਹਨਾਂ ਨੂੰ ਠੀਕ ਲੱਗੂ ਉਵੇਂ ਗੱਲਬਾਤ ਕਰਨਗੇ।
ਬਿਲਕੁਲ, ਹਾਂ।
ਆਪਣਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਆਪਣਾ ਜਿਹੜਾ ਰੋਲ ਆ ਉਹ ਇਹ ਆ ਵੀ ਪੁੱਤ ਹੋ ਗਿਆ, ਪਰਮਾਤਮਾ ਨੂੰ ਲੰਬੀਆਂ ਉਮਰਾਂ ਵਾਲਾ ਕਰੇ, ਅਸੀਂ ਉਹਨੂੰ ਪਿਆਰ ਦੇ ਕੇ ਆਵਾਂਗੇ, ਪੂਰਾ ਪਰਿਵਾਰ ਮੇਰਾ ਜਾਊਗਾ, ਉਹਦੇ ਲਈ ਦੁਆਵਾਂ ਮੰਗ ਕੇ ਆਵਾਂਗੇ ਤੇ ਉੱਥੇ ਜ਼ਰੂਰ ਉਹ ਬਾਂਦਰਬਾਲ ਨੇ ਜਿਹੜੇ ਉਹ ਬੰਨ੍ਹ ਕੇ ਆਉਂਗੀ ਮੈਂ ਉਹਨਾਂ ਦੇ ਘਰ ਦੇ ਅੱਗੇ।
ਹੂੰ ਇਹ ਰਿਵਾਜ ਹੁੰਦਾ ਬੰਨਣ ਦਾ?
ਬਿਲਕੁਲ ਜੀ ਬਿਲਕੁਲ। ਇਹ ਕਹਿੰਦੇ ਜਿਹੜੀ ਘਰ ਦੀ ਕੋਈ ਕੁੜੀ ਬੰਨ੍ਹ ਕੇ ਜਾਂਦੀ ਹੈ, ਕੋਈ ਭੂਆ ਬੰਨ੍ਹ ਕੇ ਜਾਂਦੀ ਆ, ਭਾਈਆਂ ਨਾਲ ਉਹਨੇ ਭਤੀਜੇ ਪਿਆਰੇ ਭੂਆ ਕਹਿ ਕੇ ਮੱਥਾ ਟੇਕਦੇ, ਪੁੱਤ ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ।
ਅੱਛਾ। ਹੂੰ ਹੂੰ
ਕਹਿੰਦੀ ਚਾਰ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ।
ਹਾਂ
ਇੱਕ ਭੂਆ ਕਹਿੰਦੀ ਹੈ, ਕਹਿੰਦੀ ਚਾਰ ਪੌੜੀਆਂ ਤੇ ਇੱਕ ਪੂਰਾ ਚੁਬਾਰਾ ਟੱਪ ਜੂੰਗੀ ਚੱਕ ਕੇ ਭਤੀਜੇ ਨੂੰ, ਵੀ ਇੰਨਾ ਮੇਰੇ ਭਤੀਜੇ ਨਾਲ ਮੈਨੂੰ ਪਿਆਰ ਆ, ਮੋਹ ਆ, ਇੰਨਾ ਕੁ ਮੇਰੇ ਉਹਦੇ ਨਾਲ ਮੋਹ ਦੀਆਂ ਤੰਦਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਨੇ।
ਅੱਛਾ। ਹੂੰ ਹੂੰ ਸੋ ਅੱਜ ਤੁਸੀਂ ਖੁਸ਼ੀ ਦੇਖ ਸਕਦੇ ਹੋ ਜਸਲੀਨ ਜੀ ਦੀ। ਵੈਸੇ ਤਾਂ ਜਿਹੜਾ ਕਿੰਨਰ ਸਮਾਜ ਆ ਉਹ ਹਰ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਲੱਭਦਾ ਤੇ ਉਹਨੂੰ ਜ਼ੋਰ ਸ਼ੋਰ ਨਾਲ ਕਹਿੰਦੇ ਆ ਮਨਾਉਂਦਾ, ਕਿਉਂਕਿ ਜਦੋਂ ਕਿਸੇ ਦੇ ਘਰ ਕਿੰਨਰ ਆਉਂਦੇ ਆ ਤਾਂ ਲੋਕ ਪਹਿਲਾਂ ਹੀ ਸਮਝ ਜਾਂਦੇ ਆ ਕਿ ਹੁਣ ਇਸ ਘਰ 'ਚ ਖੁਸ਼ੀ ਆਈ ਹੈ, ਚਾਹੇ ਉਹ ਵਿਆਹ ਹੋਵੇ, ਚਾਹੇ ਉਹ ਮੁੰਡੇ ਦਾ ਜਨਮ ਹੋਵੇ, ਬਹੁਤ ਸਾਰੀ ਖੁਸ਼ੀਆਂ ਜਦੋਂ ਆਉਂਦੀਆਂ ਉਦੋਂ ਕਿੰਨਰ ਸਮਾਜ ਪਹੁੰਚਦਾ, ਤੇ ਇਹ ਤਾਂ ਆਪ ਮੁਹਾਰੇ ਹੋ ਕੇ ਖੁਸ਼ੀਆਂ ਪਹਿਲਾਂ ਹੀ ਮੰਗ ਰਹੇ ਸੀ।
ਬਿਲਕੁਲ ਜੀ ਬਿਲਕੁਲ। ਦੇਖੋ ਮੈਂ ਨਾ ਥੋੜ੍ਹੇ ਦਿਨ ਪਹਿਲਾਂ ਹੀ ਪ੍ਰੈਸ ਵਾਲਿਆਂ ਨਾਲ ਲੜ ਪਈ ਆਪਣੀ ਇੰਸਟਾਗ੍ਰਾਮ ਅਕਾਊਂਟ 'ਤੇ ਨਾ, ਉਹਦੇ 'ਤੇ ਮੈਂ ਨਾ ਬੜਾ ਮ- ਮਤਲਬ ਕਿ ਉਹਨਾਂ ਨੂੰ ਬੜਾ ਝਾੜਿਆ ਪ੍ਰੈਸ ਵਾਲਿਆਂ ਨੂੰ, ਜਿਹੜੇ ਪ੍ਰੈਸ ਮਤਲਬ ਕਿ ਜਿਹੜੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਚੈਨਲ ਬਣੇ ਹੋਏ ਨੇ।
ਹੂੰ ਅੱਛਾ। ਹੂੰ ਹਾਂ
ਮੈਂ ਖਾਸ ਕਰਕੇ ਉਹਨਾਂ ਚੈਨਲਾਂ ਨੂੰ ਕਿਹਾ ਵੀ ਯਾਰ ਤੁਸੀਂ ਉਹਨਾਂ ਦੇ ਘਰ ਅਜੇ ਬੱਚੇ ਨੇ ਜਨਮ ਨਹੀਂ ਲਿੱਤਾ, ਤੁਸੀਂ ਪਹਿਲਾਂ ਹੀ ਝੂਠੀਆਂ ਸੱਚੀਆਂ ਖਬਰਾਂ ਵੀ ਹਨਾ ਫੋਟੋਆਂ ਪਾਤੀਆਂ ਜੀ, ਵੀ ਉਹ ਤਾਂ ਮਾਤਾ ਜੀ ਢਿੱਲੇ ਹੋ ਗਏ ਜੀ, ਮਿੱਠੇ ਹੋ ਗਏ ਜੀ, ਐਡਮਿਟ ਹੋ ਗਏ ਜੀ, ਸਿਹਤ ਨਹੀਂ ਠੀਕ, ਠੀਕ ਹੈ ਜੀ।
ਹੂੰ ਹਾਂ, ਫੋਟੋਆਂ ਪਾਉਣ ਲੱਗ ਗਏ। ਹੂੰ
ਤੁਸੀਂ ਯਾਰ ਆਪਣੀ ਟੀ ਆਰ ਪੀ ਵਧਾਉਣ ਦੇ ਚੱਕਰ 'ਚ ਕਿਸੇ ਨੂੰ ਕਿਉਂ ਬਦਨਾਮ ਕਰਦੇ ਹੋ?
ਹੂੰ
ਤੁਸੀਂ ਉਹਨਾਂ ਦੇ ਦਿਲ 'ਤੇ ਹੱਥ ਰੱਖ ਕੇ, ਆਪਣੇ ਦਿਲ 'ਤੇ ਹੱਥ ਰੱਖ ਕੇ ਇਹ ਸੋਚੋ ਵੀ ਉਹਨਾਂ ਨੇ ਜਿਹੜਾ ਇਹ ਫੈਸਲਾ ਨਾ ਪਤਾ ਨਹੀਂ ਕਿੰਨੀ ਕੁ ਮੁਸ਼ਕਲ ਨਾਲ ਲਿਆ ਹੋਣਾ।
ਹੂੰ
ਦੇਖੋ ਮਾਂ ਜਾਣਦੀ ਆ ਜਿਹਨੇ ਆਪਣਾ ਦੋ ਸਾਲ ਪਹਿਲਾਂ ਪੁੱਤ ਨਾ ਆਪਣਾ ਚੌਵੀਆਂ ਸਾਲਾਂ ਦਾ ਬੱਚਾ ਸਿਹਰੇ ਬੰਨ੍ਹ ਕੇ ਕਿਵੇਂ ਉਸ ਘਰ ਚੋਂ ਤੋਰਿਆ ਨਾ, ਉਸ ਮਾਂ ਨੂੰ ਪਤਾ ਹੋਣਾ ਉਹ ਦਰਦ, ਉਹਨੇ ਦੋ ਸਾਲ ਕਿਵੇਂ ਕੱਟੇ ਉਸ ਮਾਂ ਨੂੰ ਪਤਾ ਹੈ।
ਹੂੰ ਬਿਲਕੁਲ।
ਇਸ ਲਈ ਅੱਜ ਜ਼ਿਕਰ ਨਹੀਂ ਕਰ ਰਹੇ ਉਸ ਘਟਨਾ ਦਾ ਵੀ, ਅੱਜ ਅਸੀਂ ਜ਼ਿਕਰ ਨਹੀਂ ਕਰ ਰਹੇ ਕਿ ਖੁਸ਼ੀਆਂ ਦਾ ਮਾਹੌਲ ਹੈ, ਅੱਜ ਸਾਰੇ ਚਾਹਣ ਵਾਲੇ ਖੁਸ਼ੀਆਂ ਮਨਾ ਰਹੇ ਤੇ ਅਸੀਂ ਉਹ ਗੱਲ ਉਸ ਦਿਨ ਨੂੰ ਨਹੀਂ ਯਾਦ ਕਰਨਾ।
ਬਿਲਕੁਲ। ਬਸ। ਦੇਖੋ, ਸਾਨੂੰ ਤਾਂ ਇਹ ਲੱਗਦਾ ਵੀ ਸਾਡਾ ਵੱਡਾ ਵੀਰਾ ਗਿਆ, ਛੋਟਾ ਰੱਬ ਨੇ ਭੇਜਤਾ।
ਹਾਂ। ਹੂੰ
ਵੱਡੇ ਪੈਰਾਂ ਵਾਲਾ ਗਿਆ ਤੇ ਨਿੱਕੇ ਪੈਰਾਂ ਵਾਲਾ ਆ ਗਿਆ, ਹਨਾ।
ਜੀ।
ਤੇ ਇਹ ਤਾਂ ਉਹਦਾ ਹੁਕਮ ਆ, ਕਹਿੰਦੇ ਜੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਉਹੀ ਉਹ ਆ ਨਾ। ਤੇ ਮੈਂ ਆਪਣੇ ਵੱਡੇ ਗੁਰੂ ਜੀ ਨਾਲ ਗੱਲ ਕਰ ਲਈ ਸੀ, ਤਮੰਨਾ ਮਹੰਤ ਜੀ ਮੇਰੇ ਵੱਡੇ ਗੁਰੂ ਜੀ, ਉਹ ਕਹਿ ਰਹੇ ਕਿ ਜਸਲੀਨ, ਮੈਂ ਕਹਿੰਦੇ ਦੇਖ ਲੈ ਵਾਹਿਗੁਰੂ ਦੇ ਰੰਗ, ਉਸ ਪਰਮਾਤਮਾ ਦੇ, ਉਸ ਅੱਲਾ, ਉਸ ਖੁਦਾ ਦੇ ਰੰਗ ਨੇ ਨਾ ਜਿਹੜੇ, ਉਹ ਬੜੇ ਨਿਆਰੇ ਰੰਗ ਨੇ।
ਹੂੰ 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 ਜੀ।
ਕਹਿੰਦੇ ਕਿੱਥੇ ਉਹ ਬੀਬੀ ਨੇ ਆਪਣਾ ਪੋਤਾ ਖਿਲਾਉਣਾ ਸੀ ਅੱਜ, ਅੱਜ ਉਸ ਬੀਬੀ ਨੇ ਆਪਣਾ ਪੋਤਾ ਖਿਲਾਉਣਾ ਸੀ, ਸਾਲ ਦੋ ਸਾਲ ਤੱਕ ਵੀਰੇ ਦਾ ਵਿਆਹ ਹੋ ਜਾਣਾ ਸੀ ਤੇ ਕੋਈ ਜਵਾਕ ਨਿਆਣਾ ਨਿੱਕਾ ਹੋ ਹੀ ਜਾਣਾ ਸੀ।
ਹੂੰ ਬਿਲਕੁਲ, ਹਾਂ। ਹੂੰ
ਕਹਿੰਦੇ ਕਿੱਥੇ ਪੁੱਤ ਨੂੰ ਖਿਲਾਉਣਾ ਪੈ ਗਿਆ ਦੋਹਰੀ ਵਾਰ।
ਹੂੰ
ਉਹ ਵਾਹਿਗੁਰੂ ਦੇ ਰੰਗ ਉਹੀ ਜਾਣੇ। ਚਲੋ ਮੈਂ ਤਾਂ ਕਹਿੰਦੀ ਆ ਵਾਹਿਗੁਰੂ ਤੈਨੇ ਜਿਵੇਂ ਉਹਨਾਂ ਦੀ ਸੁਣੀ ਨਾ, ਸਭ ਦੀ ਸੁਣੀ ਐਵੇਂ ਨੇੜੇ ਹੋ ਕੇ, ਜਿੰਨੀ ਨੇੜੇ ਹੋ ਕੇ।
ਅੱਛਾ, ਕਹਿੰਦੇ ਕਿ ਬੜੇ ਬਹੁਤ ਸਾਰੇ ਬੰਦੇ ਕਹਿ ਰਹੇ ਆ, ਉਹਨਾਂ ਦੇ ਪਿੰਡ ਦੇ ਵੀ ਕਹਿ ਰਹੇ ਆ ਕਿ ਇਹ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਹੀ ਆਇਆ।
ਬਿਲਕੁਲ।
ਦੇਖਿਆ ਤੁਸੀਂ ਅੱਜ ਤੱਕ ਫੋਟੋ ਦੇਖੀ ਹੈ?
ਹਾਂ ਬਿਲਕੁਲ। ਦੇਖੋ ਜੀ, ਦੇਖੋ ਲੋਕ ਕਹਿੰਦੇ ਨੇ ਚਿਹਰਾ ਮਿਲਦਾ ਏ ਜੀ ਜਾਂ ਵੀ ਜੀ ਇਹ ਜੀ ਉਹ ਜੀ। ਦੇਖੋ ਅਸੀਂ ਤਾਂ ਇਹ ਗੱਲਾਂ ਦੇ ਵਿੱਚ ਪੈਣਾ ਨਹੀਂ ਚਾਹੁੰਦੇ, ਕਿਉਂਕਿ ਦੇਖੋ ਮੈਂ ਮੈਡੀਕਲ ਟੱਚ ਤੋਂ ਇੱਕ ਪਿੱਛੋਂ ਨਾ ਬੈਕਸ ਹਨਾ, ਤਾਂ ਮੈਂ ਕਿਹਦਾ ਨਾਮ ਮੈਡੀਕਲ ਲਾਈਨ ਤੋਂ ਆ, ਤੇ ਜਿਹੜਾ ਬੱਚੇ ਦਾ ਚਿਹਰਾ ਹੁੰਦਾ ਨਾ ਜੀ, ਉਹ ਆਪਾਂ ਇਮੈਜਿਨ ਨਹੀਂ ਕਰ ਸਕਦੇ, ਉਹ ਜੱਜ ਨਹੀਂ ਕਰ ਸਕਦੇ ਇੰਨੀ ਛੇਤੀ ਵੀ ਉਹ ਚਿਹਰਾ ਕਿਹਦੇ ਵਰਗਾ ਏ।
ਹੂੰ, ਮੈਨੂੰ ਪਤਾ, ਹਾਂ ਤੁਸੀਂ। ਹੂੰ
ਚਲੋ ਬਸ ਇੰਨਾ ਹੀ ਸ਼ੁਕਰ ਆ ਕਿ ਪੁੱਤਰ ਆ ਗਿਆ, ਉਹੀ ਆ ਸਾਡਾ ਤਾਂ, ਸਾਨੂੰ ਤਾਂ ਉਹੀ ਦਿਖਦਾ ਏ, ਸਾਨੂੰ ਤਾਂ ਵੱਡਾ ਵੀਰਾ ਦਿਖਦਾ ਛੋਟੇ 'ਚ।
ਹੂੰ ਚਲੋ, ਬਹੁਤ ਅੱਛੀ ਗੱਲ ਹੈ। ਪੰਜਾਬ 'ਚ ਹੁਣ ਇੱਕ ਹੋਰ ਘਰ 'ਚ ਖੁਸ਼ੀ ਆਉਣ ਵਾਲੀ ਹੈ, ਉਹਦੇ ਬਾਰੇ ਵੀ ਕੀ ਕਹੋਗੇ?
ਬਿਲਕੁਲ ਜੀ। ਦੇਖੋ ਲਓ ਜੀ, ਉਹ ਤਾਂ ਮੇਰਾ ਸਕਾ ਭਰਾ ਏ ਜਿਹਦੀ ਤੁਸੀਂ ਗੱਲ ਕਰਦੇ ਹੋ, ਭਗਵੰਤ ਮਾਨ ਸਾਹਿਬ, ਉਹ ਮੇਰਾ ਵੀਰਾ ਏ, ਉਹ ਮੇਰੀ ਭਾਬੀ ਆ ਡਾਕਟਰ।
ਕੌਣ? <laughs> ਅੱਛਾ, ਕਿਹਾ ਉਹਨਾਂ ਨੇ? ਅੱਛਾ,
ਉਹ ਕਹਿਣ ਨਾ ਕਹਿਣ, ਮੈਂ ਤਾਂ ਉਹਨਾਂ ਨੂੰ ਆਪਣਾ ਭਰਾ ਮੰਨ ਲਿਆ ਨਾ ਜੀ।
ਮੁੱਖ ਮੰਤਰੀ ਸਾਹਿਬ ਨੂੰ?
ਬਿਲਕੁਲ। ਦੇਖੋ ਭਰਾ ਭੈਣ ਦਾ ਰਿਸ਼ਤਾ ਤਾਂ ਦਿਲ ਤੋਂ ਜੁੜਿਆ ਹੁੰਦਾ ਏ।
ਹਾਂ,
ਕਿ ਦੇਖੋ ਜੇ ਉਹ ਨਹੀਂ ਅਜੇ ਮੈਨੂੰ ਉਹਨਾਂ ਨੇ ਆਪਣੀ ਭੈਣ ਮੰਨਿਆ, ਕੋਈ ਗੱਲ ਨਹੀਂ, ਮੈਂ ਤਾਂ ਉਹਨਾਂ ਦੀ ਭੈਣ ਹੀ ਆ, ਮੇਰੇ ਤਾਂ ਉਹਨਾਂ ਨਾਲ ਪਿਛਲੇ ਜਨਮਾਂ ਤੋਂ ਹੀ ਸੰਬੰਧ ਸੀਗਾ।
ਅੱਛਾ। ਬੜੇ ਲੰਬੇ ਸਮੇਂ ਤੁਸੀਂ ਕਹਿੰਦੇ ਹੋ, ਤੁਸੀਂ ਕਿਹਾ ਇੱਕ ਵਾਰ ਵੀ ਭਗਵੰਤ ਮਾਨ ਨੂੰ ਮੈਂ ਮਿਲਣਾ, ਮੈਨੂੰ ਯਾਦ ਮੇਰੀ ਇੰਟਰਵਿਊ 'ਚ ਕਿਹਾ ਸੀ।
ਬਿਲਕੁਲ ਬਿਲਕੁਲ। ਦੇਖੋ ਦੇਖੋ ਮੈਂ ਤਾਂ ਅੱਜ ਵੀ ਕਹਿੰਦੀ ਕੋਈ ਗੱਲ ਨਹੀਂ, ਪਰਮਾਤਮਾ ਕੋਈ ਦਿਨ ਲੈ ਕੇ ਆਊਗਾ। ਮੈਂ ਕਹਿੰਦੀ ਉਹਨਾਂ ਕੰਨੀ ਵੀ ਦਿਨ ਲੈ ਕੇ ਆਵੇ, ਮੇਰੇ ਵੀਰੇ ਕੰਨੀ ਪਰਮਾਤਮਾ ਉਹਨਾਂ ਦਾ ਵੀ ਅੰਸ਼ ਬੰਸ਼ ਚਲਾਵੇ, ਕੋਈ ਐਸਾ ਟਾਈਮ ਲੈ ਕੇ ਆਵੇ, ਉਹ ਵੀ ਮੇਰੀ ਭਾਬੀ ਜੀ ਤੰਦਰੁਸਤ ਰਹਿਣ, ਲੰਬੀਆਂ ਲੰਬੀਆਂ ਉਮਰਾਂ ਵਾਲੇ ਹੋਣ, ਉਹਨਾਂ ਨੂੰ ਵੀ ਪਰਮਾਤਮਾ ਔਲਾਦ ਦੇਵੇ।
ਹਾਂ, ਜਲਦੀ ਟਾਈਮ ਆਉਣ ਵਾਲਾ ਹੀ ਹੈ ਮੈਨੂੰ ਲੱਗਦਾ।
ਬਿਲਕੁਲ ਜੀ ਬਿਲਕੁਲ। ਮੈਂ ਤਾਂ ਕਹਿੰਦੀ ਛੇਤੀ ਛੇਤੀ ਮੇਰੇ ਵੀਰ ਕੰਨੀ ਵਧਾਈਆਂ ਹੋਣ, ਮੈਂ ਤਾਂ ਉੱਥੇ ਵੀ ਜਾਊਂਗੀ।
ਉੱਥੇ ਵੀ ਜਾਓਗੇ?
ਬਿਲਕੁਲ ਜਾਊਂਗੀ ਉੱਥੇ ਵੀ ਜੀ। ਉਹਦੇ ਜਦੋਂ ਭਗਵੰਤ ਮਾਨ ਸਾਹਿਬ ਦੇ ਮੇਰੇ ਭਰਾ ਦੇ ਘਰ ਮੁੰਡਾ ਹੋਇਆ ਜਾਂ ਕੁੜੀ ਹੋਈ, ਕੋਈ ਵੀ ਬੱਚਾ ਹੋ ਗਿਆ, ਮੈਂ ਉਦੋਂ ਖੁਸ਼ੀ ਮਨਾਉਂਗੀ, ਉਹ ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ।
ਹੂੰ ਬਿਲਕੁਲ। ਹੂੰ ਜੀ।
ਬਸ ਖੁਸ਼ੀ ਤਾਂ ਦੇਖੋ ਮਾਂ, ਬੱਚਾ ਤਾਂ ਬੱਚਾ ਹੀ ਹੁੰਦਾ, ਬੱਚੇ ਦੀ ਕੋਈ ਉਹ ਨਹੀਂ ਹੁੰਦੀ ਹੈਗੀ।
ਨਹੀਂ ਨਹੀਂ, ਬੱਚਾ ਦਾ ਮਾਂ-ਬਾਪ ਦੀ ਅੱਜ ਦਾ ਟਾਈਮ ਤਾਂ ਕੁੜੀਆਂ ਮੁੰਡੇ ਵਾਲਾ ਸਿਸਟਮ ਹੀ ਨਹੀਂ।
ਮਾਂ ਲਈ ਬੱਚੇ, ਮਾਂ ਲਈ ਕੋਈ ਜੈਂਡਰ ਨਹੀਂ ਹੁੰਦਾ ਬੱਚੇ ਦਾ, ਬੱਚਾ ਮਾਂ ਲਈ ਬੱਚਾ ਹੀ ਆ ਬਸ।
ਬਿਲਕੁਲ। ਹਾਂ, ਨਹੀਂ ਹੁਣ ਤਾਂ ਵੈਸੇ ਵੀ ਕੁ- ਕੁੜੀ ਮੁੰਡੇ ਵਾਲੀ ਤਾਂ ਗੱਲ ਹੀ ਨਹੀਂ ਰਹੀ। ਅੱਜ ਤਾਂ ਸਮਾਜ ਦੇ ਵਿੱਚ ਕੁੜੀਆਂ ਉਹ ਕੰਮ ਕਰ ਰਹੀਆਂ ਜਿਹੜੀ ਸ਼ਾਇਦ ਮੁੰਡੇ ਵੀ ਨਾ ਕਰ ਪਾਉਣ, ਹਰ ਥਾਂ ਦੇ ਉੱਤੇ ਬਰਾਬਰ ਖੜੀਆਂ ਨੇ, ਧੀਆਂ ਤਾਂ ਮਾਂ ਪਿਓ ਨੂੰ ਸੰਭਾਲ ਰਹੀਆਂ।
ਬਸ ਨਾ ਕਰ ਸਕਣ। ਬਿਲਕੁਲ ਬਿਲਕੁਲ। ਮੈਂ ਤਾਂ ਕਹਿੰਦੀ ਹੁਣ ਛੇਤੀ ਛੇਤੀ ਮੇਰੇ ਵੀਰੇ ਕੰਨੀ ਆਉਣ ਬਸ।
ਹੂੰ
ਮੇਰਾ ਵੀਰਾ ਤਾਂ ਚੰਗਾ, ਵਿੱਚ ਥੋੜੇ ਜਿਹੇ ਥੱਲੇ ਵਾਲੇ ਤੁਹਾਨੂੰ ਪਤਾ ਹੀ ਆ ਹਨਾ, ਕੁਛ ਮੇਰੇ ਵੀਰਿਆਂ ਨੇ ਮਹਿਲ ਖਰੀਦ ਲਏ ਚੁਰਾਨਵੇਂ ਚੁਰਾਨਵੇਂ ਕਰੋੜ ਦੇ।
ਕਿਹੜੇ ਥੜੇ?
ਮੇਰੇ ਭਰਾ ਨੇ ਤਾਂ ਤਨਖਾਹਾਂ ਆਪਣੇ ਜਿਹੜੇ ਐਮ ਐਲ ਏਜ਼ ਨੇ ਨਾ, ਉਹਨਾਂ ਦੀਆਂ ਇੱਕ ਕਰੋੜ ਤੀਹ ਲੱਖ ਰੁਪਏ ਤਨਖਾਹ ਕਰਤੀ।
ਹੂੰ ਹੂੰ।
ਤਾਂ ਹੀ ਬਹੱਤਰ ਮਹੀਨੇ ਜੁੜਦੇ ਨੇ ਨਾ ਦੋ ਸਾਲ ਦੇ ਤਿੰਨ ਜਾਣਿਆਂ ਨੂੰ।
ਅੱਛਾ।
ਤਿੰਨ ਜਾਣਿਆਂ ਦੇ ਟੋਟਲ ਦੋ ਸਾਲ ਹੋ ਗਏ ਚੌਵੀ ਮਹੀਨੇ, ਤੇ ਟੋਟਲ ਬਣ ਗਏ ਬਹੱਤਰ ਮਹੀਨੇ ਤਿੰਨ ਜਾਣਿਆਂ ਦੇ।
ਹੂੰ ਹੂੰ
ਤਾਂ ਹੀ ਤਿੰਨ ਜਾਣੇ ਮਿਲ ਕੇ ਇੱਕ ਮਹਿਲ ਖਰੀਦ ਸਕਦੇ ਨੇ ਜਿਹੜਾ ਉੱਥੇ ਸੀਗਾ।
<laughs> ਇਹ ਤੁਸੀਂ ਤੰਜ ਕੱਸ ਗਏ।
ਤੰਜ ਤੁੰਜ ਕੋਈ ਨਹੀਂ ਕੱਸੀ ਹੈਗੀ, ਜੋ ਸੱਚ ਕਹਿਣੀ ਆ ਉਹ ਤਾਂ ਮੈਂ।
ਜਸਲੀਨ ਹਮੇਸ਼ਾ ਹੀ ਮਹੰਤ ਜੀ, ਆਹ ਲਓ, ਇਹ ਹਮੇਸ਼ਾ ਹੀ ਰਾਜਨੀਤੀ ਨੂੰ ਬੜੀ ਨੇੜੇ ਤੋਂ ਦੇਖਦੇ ਆ, ਇਲੈਕਸ਼ਨ ਵੀ ਲੜੇ ਹੋਏ ਨੇ, ਤਾਂ ਕਰਕੇ ਰਾਜਨੀਤੀ ਤੋਂ ਹਟਦੇ ਨਹੀਂ, ਬੋਲੀ ਜਾਂਦੇ ਆ ਵਿੱਚ ਵਿੱਚ।
ਉਹ ਰਾਜੇ ਦੇ ਭਰਾ ਦਾ ਮਹਿਲ ਸੀਗਾ। ਨਹੀਂ ਕੋਈ ਗੱਲ ਨਹੀਂ, ਮੇਰਾ ਭਰਾ ਤਾਂ ਚੰਗਾ, ਦੇਖ ਮੇਰਾ ਭਰਾ ਨਹੀਂ ਬੇਈਮਾਨ, ਮੇਰਾ ਭਰਾ ਨਹੀਂ, ਮੇਰਾ ਭਰਾ ਹੈ ਜੀ, ਉਹ ਤਾਂ ਮੇਰਾ ਵੀਰ ਹੈ।
ਅੱਛਾ, ਭਗਵਾਨ ਭਗਵੰਤ ਮਾਨ ਵਧੀਆ ਨੇ? ਹਾਂ, ਨਹੀਂ ਵੀਰਾ ਤਾਂ ਵਧੀਆ ਕਿ ਵਧੀਆ ਤਾਂ ਵੀਰਾ?
ਮੈਂ ਤਾਂ ਨਾ ਤਾਂ ਉਹ ਵਧੀਆ ਹੈ ਤਾਂ ਵੀਰਾ, ਨਾ ਵੀਰਾ ਹੈ ਤਾਂ ਵਧੀਆ ਹੈ, ਉਹ ਦੋਨੇ ਗੱਲਾਂ ਨਹੀਂ।
ਹਾਂ।
ਜਿਹਨੂੰ ਆਪਣਾ ਦਿਲ ਤੋਂ ਭਰਾ ਮੰਨ ਹੀ ਲਿਆ ਨਾ, ਭਰਾ ਤਾਂ ਭਰਾ ਹੀ ਹੈ ਨਾ ਭੈਣ ਲਈ।
ਹੂੰ
ਪਰਮਾਤਮਾ ਕਰੇ ਉਹ ਚੰਗੇ ਕੰਮ ਕਰੇ, ਜਿੱਥੇ ਉਹਦਾ ਪੈਨ ਚੱਲੇ ਨਾ ਉਹ ਹਮੇਸ਼ਾ ਪੋਜ਼ਿਟਿਵਿਟੀ 'ਚ ਚੱਲੇ ਮੇਰੇ ਵੀਰ ਦਾ, ਕੋਈ ਵੀ ਮਾੜੇ ਕੰਮ ਤੇ ਨਾ ਚੱਲੇ।
ਹੂੰ
ਮੈਂ ਤਾਂ ਦੁਆਵਾਂ ਕਰਦੀ ਹਾਂ ਦਿਨ ਰਾਤ ਇਹ।
ਚਲੋ ਪਰਮਾਤਮਾ ਜਲਦੀ ਤੁਹਾਨੂੰ ਮੌਕਾ ਦੇਵੇ, ਤੁਸੀਂ ਪਹੁੰਚੋ ਉਹਨਾਂ ਦੇ ਘਰ ਵੀ।
ਬਸ ਮੇਰਾ ਵੀਰਾ ਚੰਗਾ ਏ। ਪਤਾ ਕੀ ਹੋਇਆ, ਮੇਰਾ ਵੀਰਾ ਚੰਗਾ ਏ। ਹੁਣ ਮੇਰਾ ਵੀਰਾ ਤਾਂ ਕਹਿੰਦਾ ਕਿ ਜਿੱਥੇ ਭਾਈ ਲੋੜ ਪਈ ਨਾ ਮੇਰੇ ਤੇ ਮੇਰੇ ਪੈਨ ਨਾਲ, ਮੇਰੇ ਪੈਨ ਤੋਂ ਸਾਈਨ ਕਰਾ ਕੇ ਨਾ ਇੱਕ ਰੁਪਈਆ ਪੰਜਾਬ ਦਾ ਬਚਦਾ ਹੋਇਆ ਬਚਾ ਲਿਓ।
ਹੂੰ ਹੂੰ
ਪਰ ਨੀਚੇ ਵਾਲੇ ਤਾਂ ਦੇਖ ਲਾ ਕਿੰਨੀਆਂ ਫਲੈਕਸਾਂ ਲਵਾਉਂਦੇ ਨੇ। ਮੇਰੇ ਭਰਾ ਨੇ ਉੱਦੇ, ਮੈਂ ਉੱਥੇ ਆਉਣਾ ਸੀਗਾ ਨਾਭਾ ਰੋਡ ਤੇ ਸੈਵਨ ਪਾਮ 'ਚ, ਤੇ ਜਿਹਦੇ ਕੇਜਰੀਵਾਲ ਸਾਹਿਬ ਆਏ ਨੇ, ਉਹ ਕਮਲੇ ਜਿਹੜੇ ਫਲੈਕਸਾਂ ਲਾਉਣ ਵਾਲੇ ਸੀਗੇ, ਉਹ ਇੱਕ ਜਗ੍ਹਾ ਹੀ ਕਮ ਸੇ ਕਮ ਨਹੀਂ ਨਹੀਂ ਕਰਦੇ ਪੰਜਾਹ ਸੱਠ ਫਲੈਕਸਾਂ ਲਾ ਗਏ ਵੀ ਸਰਕਾਰ ਵਪਾਰ ਮਿਲਣੀ, ਸਰਕਾਰ ਵਪਾਰ ਮਿਲਣੀ।
ਹੂੰ ਹੂੰ ਜੀ। ਹੂੰ ਹੂੰ
ਪਤਾ ਨਹੀਂ ਉਹ ਅੱਡ ਅੱਡ ਲੈਂਗੁਏਜ 'ਚ ਛਾਪਣੀਆਂ ਹੋਣੀਆਂ, ਹੋ ਸਕਦਾ ਅੱਡ ਅੱਡ ਭਾਸ਼ਾਵਾਂ ਛਾਪਣੀਆਂ।
<laughs> ਚਲੋ ਅੱਜ ਰਾਜਨੀਤਿਕ ਗੱਲ ਨਹੀਂ ਕਰਦੇ, ਗੱਲ ਫੇਰ ਉੱਥੇ ਲੈ ਚੱਲਦੇ ਹਾਂ, ਪਹੁੰਚ ਜਾਂਦੇ ਹਾਂ ਸਿੱਧੂ ਮੂਸੇਵਾਲੇ ਦੇ ਘਰੇ।
ਬਿਲਕੁਲ
ਅੱਜ ਮਾਤਾ ਜੀ ਔਰ ਉਹਨਾਂ ਦੇ ਪਿਤਾ ਜੀ ਬਲਕੌਰ ਜੀ ਬੜੀ ਖੁਸ਼ੀਆਂ ਮਨਾ ਰਹੇ। ਮੈਂ ਕਹਿੰਦਾ ਦੁਨੀਆ ਜਹਾਨ ਤੋਂ ਸੈਲੀਬ੍ਰਿਟੀਜ਼, ਹੋਰ ਲੀਡਰ, ਬੜੇ ਲੋਕ ਪਿਆਰ ਕਰਨ ਵਾਲੇ ਵੀ, ਇਕੱਲੇ ਲੀਡਰ ਨਹੀਂ, ਇਕੱਲੇ ਸੈਲੀਬ੍ਰਿਟੀ ਨਹੀਂ, ਪਿਆਰ ਕਰਨ ਵਾਲੇ ਵੀ ਪਹੁੰਚ ਰਹੇ।
ਬਿਲਕੁਲ। ਮਾਂ ਮਾਤਾ ਜੀ ਦੀ ਨਾ ਇੱਕ ਵੀਡੀਓ ਦੇਖ ਕੇ ਬੜਾ ਮਨ ਭਾਵੁਕ ਹੋ ਜਾਂਦਾ ਕਈ ਵਾਰ, ਜਿਹੜੀ ਮਾਤਾ ਜੀ ਨਾ ਸਟ੍ਰੈਚਰ ਤੇ ਪਏ ਨੇ ਹਨਾ, ਤੇ ਡਾਕਟਰ ਉਹਨਾਂ ਨੂੰ ਲਿਆ ਕੇ ਉਹ ਬੱਚਾ ਫੜਾ ਰਹੇ ਨੇ, ਛੋਟਾ ਜਿਹਾ ਵੀਰਾ ਸਿੱਧੂ ਹਨਾ, ਸਿੱਧੂ ਹੀ ਕਹੂੰਗੀ ਉਹਨੂੰ ਵੀ ਤਾਂ।
ਕਿਹੜੀ ਵੀਡੀਓ ਸੀ? ਹੂੰ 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 ਹੂੰ
ਤੇ ਮਾਤਾ ਜੀ ਇਹਨਾਂ ਨੂੰ ਐਂ ਕਰਦੇ ਨੇ ਔਰ ਦਿਲ ਨਾ ਵਲੂੰਧਰਿਆ ਜਾਂਦਾ ਏ।
ਹੂੰ
ਉਹ ਗਾਣਾ ਚੱਲਦਾ ਵੀਰੇ ਦਾ ਹਨਾ, ਕਿ ਮਾਂ ਜਿਹੜਾ ਮੇਰਾ ਚਿਹਰਾ ਏ ਹਨਾ, ਮਾਂ ਤੇਰੇ ਵਰਗਾ ਏ, ਲੋਕੀ ਮੈਨੂੰ ਕਹਿੰਦੇ ਨੇ ਨਾ, ਉਹ ਗਾਣਾ ਨਹੀਂ ਇੱਕ ਵੀਰੇ ਦਾ,
ਹਾਂ, ਮਾਂ ਕਹਿੰਦੇ ਮੁੰਡਾ ਮੇਰਾ ਚਿਹਰਾ ਤੇਰੇ ਵਰਗਾ ਏ, ਇਦਾਂ ਦਾ ਹੀ ਸੀਗਾ।
ਹਾਂ ਮਾਂ ਲੋਕੀ ਕਹਿੰਦੇ ਮੈਨੂੰ ਤੇਰਾ ਤੇ ਮੈਂ ਤੇ ਲੱਗਦਾ ਜਮਾ ਤੇਰੇ ਵਰਗਾ ਹਨਾ, ਲੋਕੀ ਹਨਾ ਆ ਚਿਹਰਾ ਜਮਾ ਤੇਰੇ ਚਿਹਰੇ ਵਰਗਾ ਆ, ਮਾਂ ਲੋਕੀ ਕਹਿੰਦੇ ਲੱਗਦਾ ਮੈਂ ਜਮਾ ਤੇਰੇ ਵਰਗਾ ਹਾਂ।
ਹਾਂ ਹਾਂ, ਬਹੁਤ ਅੱਛਾ ਗੀਤ ਹੈ। ਤੇਰੇ ਵਰਗਾ ਏ, ਹਾਂ ਗਾਇਆ। ਹਾਂ,
ਮੈਂ ਕਹਿੰਦੀ ਹਾਂ ਜੀ ਮਤਲਬ ਕਿ ਨਾ ਮਾਤਾ ਜੀ ਦੇਖੇ ਨਹੀਂ ਜਾਂਦੇ ਹਨਾ, ਹਨਾ ਦਿਲ ਮਤਲਬ ਕਿ ਕਈ ਵਾਰ ਹੋ ਜਾਂਦਾ ਨਾ, ਚਲੋ ਪਰਮਾਤਮਾ ਨੇ ਕਿਰਪਾ ਕਰੀ।
ਹੁਣ ਵੀ ਤੁਸੀਂ ਭਾਵੁਕ ਹੋ ਰਹੇ ਹੋ ਹਨਾ?
ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਤੱਤੀ ਵਾਹ ਨਾ ਲੱਗੇ ਉਸ ਪੁੱਤ ਨੂੰ।
ਕਦੋਂ ਪਹੁੰਚੋਗੇ ਹੁਣ ਘਰ, ਕਦੋਂ ਜਾਣਾ ਜੀ ਤੁਸੀਂ?
ਛੋਟਾ ਜਿਹਾ ਵੀਰਾ ਹਸਪਤਾਲ ਚੋਂ ਆ ਜਾਵੇ ਮੇਰਾ, ਮੇਰਾ ਪੁੱਤ ਪਹਿਲਾਂ ਹਸਪਤਾਲ ਦੇ ਵਿੱਚੋਂ ਘਰ ਆ ਜਾਵੇ, ਥੋੜ੍ਹੇ ਦਿਨ ਵਿੱਚ ਗੈਪ ਪੈ ਜੇ ਪੰਜ ਸੱਤ ਦਸ ਦਿਨ ਹਨਾ, ਕਿ ਮਾਤਾ ਜੀ ਵੀ ਥੋੜ੍ਹੇ ਜਿਹੇ ਤੰਦਰੁਸਤ ਹੋ ਜਾਣ, ਮੰਮੀ ਮੰਮੀ ਥੋੜ੍ਹੇ ਜਿਹੇ ਤੰਦਰੁਸਤ ਹੋ ਜਾਣ।
ਹਾਂ। ਹੂੰ ਹਾਂ। ਹੂੰ
ਉਸ ਤੋਂ ਬਾਅਦ ਬੱਚੇ ਨੇ ਕਿਹੜਾ ਅਮਰੀਕਾ ਕੈਨੇਡਾ ਚਲੇ ਜਾਣਾ। ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਹੱਥ ਜੋੜ ਕੇ ਵੀ ਅਜੇ ਕਾਹਲੀ ਨਾ ਕਰੋ ਜਾਣ ਦੀ, ਕਿਉਂਕਿ ਮੈਡੀਕਲ ਦੇ ਵਿੱਚ ਨਾ ਪ੍ਰੀਕਾਸ਼ਨ ਬੜੇ ਜ਼ਰੂਰੀ ਨੇ ਨਾ।
ਹਾਂ, ਠੀਕ ਹੈ। ਹੂੰ ਹਾਂ।
ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਵੈਸੇ ਹੀ ਕਿੰਨੀਆਂ ਬਿਮਾਰੀਆਂ ਚੱਲਦੀਆਂ ਨੇ ਨਾ, ਤੇ ਇਨਫੈਕਸ਼ਨ ਦਾ ਕਿੰਨਾ ਡਰ ਰਹਿੰਦਾ ਹੈ ਹਮੇਸ਼ਾ ਨਾ।
ਹੂੰ। ਬਿਲਕੁਲ, ਹਾਂ, ਡਰ ਰਹਿੰਦਾ।
ਤੇ ਹਮੇਸ਼ਾ ਮੈਂ ਕਹਿੰਦੀ ਹਾਂ ਵੀ ਜੇ ਕੁਛ ਦਿਨ ਠਹਿਰ ਜਾਓ, ਮੈਨੂੰ ਪਤਾ ਸਾਰਿਆਂ ਦੇ ਦਿਲ 'ਚ ਬਹੁਤ ਪਿਆਰ, ਬਹੁਤ ਸਤਿਕਾਰ, ਬਹੁਤ ਦੁਆਵਾਂ ਨੇ। ਤੁਸੀਂ ਘਰ ਬੈਠ ਕੇ ਪ੍ਰੇ ਕਰੋ, ਜ਼ਰੂਰ ਜਾਇਓ ਮਿਲਣ, ਮੈਂ ਤੁਹਾਨੂੰ ਰੋਕਦੀ ਨਹੀਂ, ਪਰ ਥੋੜ੍ਹੇ ਜਿਹੇ ਦਿਨ ਦਾ ਗੈਪ ਪੈ ਜਾਵੇ, ਬੱਚਾ ਪੰਜ ਸੱਤ ਦਸ ਦਿਨ ਦਾ ਹੋ ਜਾਵੇ, ਮਹੀਨੇ ਵੀਹ ਦਿਨ ਦਾ ਹੋ ਜਾਵੇ, ਫਿਰ ਇਹਨੇ ਥੋੜ੍ਹਾ ਜਿਹਾ ਬੱਚਾ ਵੀ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਨਾ, ਤਾਂ ਫਿਰ ਮਤਲਬ ਕਿ ਹਜੇ।
ਹੂੰ। ਠੀਕ ਹੈ। ਹੂੰ। ਖਿਡਾ ਸਕਦੇ ਹੋ, ਗੋਦੀ ਚੱਕ ਸਕਦੇ ਹੋ।
ਬਿਲਕੁਲ ਜੀ ਬਿਲਕੁਲ, ਮਸਾਂ ਹੀ ਤਾਂ ਟਾਈਮ ਆਇਆ ਸਾਡਾ ਤਾਂ ਖਿਲਾਉਣ ਵਾਲਾ।
ਅੱਛਾ ਜਸਲੀਨ ਜੀ, ਜਦੋਂ ਤੁਸੀਂ ਇਹ ਲੈ ਕੇ ਜਾਓਗੇ ਬੰਦਰਵਾਲ, ਤੁਸੀਂ ਦੱਸ ਰਹੇ ਸੀ, ਤੇ ਫਿਰ ਕਿਹੜੀ ਤੁਸੀਂ ਉੱਥੇ ਜਿਹੜੇ ਤੁਸੀਂ ਗਾਉਂਦੇ ਹੋ, ਕਿਹੜਾ ਫਿਰ ਉਦੋਂ ਗੀਤ ਗਾਓਗੇ?
ਜ਼ਰੂਰ ਗਾ ਉੱਥੇ ਜਾ ਕੇ ਜੱਚਾ ਗਾ ਕੇ ਆਉਂਗੀ ਜੀ।
ਤੇ ਹੋਰ ਵੀ ਵੈਸੇ ਖੁਸ਼ੀਆਂ ਵਾਲੇ ਵੀ ਤਾਂ ਗਾਣੇ ਬਹੁਤ ਸਾਰੇ ਮੈਂ ਦੇਖਿਆ ਕਿ ਜਦੋਂ ਆਉਂਦੇ ਆ, ਤੇ ਅੱਗੇ ਤਾਂ ਜਦੋਂ ਕਿਸੇ ਮੁਹੱਲੇ 'ਚ ਜਾਂ ਗਲੀ 'ਚ ਆਉਂਦੇ ਸੀਗੇ ਵਧਾਈ ਲੈਣ ਲਈ, ਤੇ ਸਾਰਾ ਮੁਹੱਲਾ ਇਕੱਠਾ ਹੋ ਜਾਂਦਾ ਹੁੰਦਾ ਸੀ।
ਬਿਲਕੁਲ। ਹਾਂਜੀ ਜੀ, ਹਾਂਜੀ ਜੀ, ਬਿਲਕੁਲ।
ਫਿਰ ਬੜੀਆਂ ਸਾਰੀਆਂ ਨਾ ਬੋਲੀਆਂ ਦੂਜੀਆਂ ਹੁੰਦੀਆਂ ਸੀ ਜਿਹੜੇ ਕੋਲ ਖੜੇ ਹੁੰਦੇ ਸੀਗੇ ਵੀ ਆਹ ਮੁੰਡੇ ਦਾ ਫੁੱਫੜ ਹੈ ਜਾਂ ਮਾਮਾ ਹੈ, ਉਹ ਤੁਸੀਂ ਜ਼ਰੂਰ ਸਾਡੇ ਇੱਕ ਵਾਰ ਦਰਸ਼ਕਾਂ ਨੂੰ ਸੁਣਾਓ।
ਹਾਂ, ਬਿਲਕੁਲ ਜੀ ਬਿਲਕੁਲ, ਹੈ ਨਾ।
ਹੂੰ।
ਮਤਲਬ ਕਿ ਉਹਦੇ ਵਿੱਚ ਨਾ ਇਹ ਹੁੰਦਾ ਹਨ ਲੈ ਵੀ ਕਿਹਦੇ ਨਾਮ ਕਹਿੰਦੇ, ਮਤਲਬ ਕਿ ਇੱਕ ਇੱਕ ਤਰੀਕੇ ਨਾਲ ਨਾ ਅਗਲੇ ਨੂੰ ਕਹਿ ਲਓ ਵੀ ਟੌਂਟ ਜਿਹਾ ਮਾਰਿਆ ਜਾਂਦਾ ਹੈ ਨਾ, ਹੈ ਨਾ।
ਅੱਛਾ।
ਮਤਲਬ ਕਿ ਜਿਵੇਂ ਆਪਾਂ ਉਹ ਜੱਚਾ ਗਾਉਂਦੇ ਹਾਂ ਨਾ, ਉਹ ਗਾਉਂਦੇ ਗਾਉਂਦੇ ਹੀ ਮਾਰਿਆ ਜਾਂਦਾ ਹੈ ਨਾ, ਵੀ ਮੁੰਡੇ ਦੀ ਨਾਨੀ ਸਾਡੇ ਆਈ, ਹੈ ਨਾ, ਅਸੀਂ ਬੜਾ ਨਹੀਂ, ਜਿਵੇਂ ਮਤਲਬ ਕਿ ਮੈਂ ਨਾ ਜਦੋਂ ਗਾਉਂਦੀ ਹਾਂ ਉਦੋਂ ਮੈਨੂੰ ਯਾਦ ਰਹਿੰਦਾ ਰੂਟੀਨ 'ਚ, ਹੈ ਨਾ, ਬੰਦਾ ਫਲੋ 'ਚ ਆ ਜਾਂਦਾ, ਭੁੱਲ ਜਾਂਦੀ ਹਾਂ ਨਾ ਵੀ ਉਹ ਚੜ੍ਹ ਗਈ ਭੂਆ ਚੜ੍ਹ ਗਈ ਰੇਲ ਗੱਡੀ, ਫੁੱਫੜ ਵੇਚੇ ਤੇਲ, ਮਤਲਬ ਕਿ ਐਵੇਂ ਦੇ ਕੁਛ ਨੇ, ਮਤਲਬ ਕਿ ਹੈ ਨਾ।
ਹਾਂ। ਠੀਕ ਹੈ। ਹੂੰ। ਹਾਂ ਹਾਂ, ਫਲੋ 'ਚ ਆ ਜਾਂਦਾ, ਹਾਂ ਹਾਂ। ਹਾਂ ਹਾਂ ਹਾਂ। ਕਟਾਕਸ਼ ਟਾਈਪ ਕੀਤਾ ਜਾਂਦਾ ਹੈ।
ਹਾਂ, ਵੀ ਮਤਲਬ ਕਿ ਬਸ ਮਜ਼ਾਕ ਹੁੰਦਾ, ਇੱਕ ਫਨੀ ਹੁੰਦਾ ਹੈ ਨਾ, ਵੀ ਅਗਲੇ ਨੂੰ ਹਾਸਾ ਆ ਜਾਵੇ ਨਾ।
ਮਜ਼ਾਕ ਹੁਣ ਅੱਜ ਕੱਲ੍ਹ ਪਰ ਥੋੜ੍ਹੇ ਫਿਲਮੀ ਗਾਣੇ ਵੀ ਚੱਲਣ ਲੱਗ ਗਏ ਨਾ।
ਬਿਲਕੁਲ ਬਿਲਕੁਲ ਬਿਲਕੁਲ, ਹੈ ਨਾ।
ਇਹ ਠੀਕ ਹੈ, ਫਿਲਮੀ ਗਾਣੇ ਚੱਲਣੇ ਚਾਹੀਦੇ ਆ ਕਿ ਪਹਿਲਾਂ ਵਾਲੇ ਵਧੀਆ ਨੇ? ਜਿਵੇਂ ਤੁਸੀਂ ਆਹ ਕੀਤਾ ਬਹੁਤ ਸੋਹਣਾ ਸੀ ਜੱਚਾ, ਤੁਸੀਂ ਜੱਚਾ ਬੱਚਾ ਜਿਹੜਾ ਗਾਇਆ ਸੁਣ ਕੇ ਵਧੀਆ ਲੱਗਦਾ, ਤੇ ਰੀਤੀ ਰਿਵਾਜ ਵੀ ਜਿਹੜੇ ਪੁਰਾਣਾ ਕਲਚਰ ਵੀ ਸਾਡਾ ਜੁੜਿਆ।
ਬਿਲਕੁਲ, ਅਸੀਂ ਤਾਂ ਦੇਖੋ ਜੀ ਕਲਚਰ ਨੂੰ ਵੀ ਅਹਿਮ ਰੱਖਦੇ ਹਾਂ।
ਹੂੰ।
ਜਿਹੜੇ ਫਿਲਮੀ ਗਾਣੇ ਚੱਲੇ ਨੇ, ਇੱਕ ਸਮੇਂ ਦੀ ਨੀਡ ਹੈ, ਸਮੇਂ ਦੀ ਲੋੜ ਹੈ।
ਹਾਂ।
ਬੱਚੇ ਕਹਿੰਦੇ ਨੇ ਸਾਨੂੰ ਜੀ ਉਹ ਵੀ ਸੁਣਾ ਦਿਓ ਇੱਕ ਦੋ।
ਅੱਛਾ, ਫਿਰ ਉਹ ਵੀ ਸੁਣਾ ਦਿੰਦੇ।
ਮੈਂ ਤਾਂ ਕਹਿੰਦੀ ਮੈਂ ਮੈਂ ਤਾਂ ਪੁਰਾਣੇ ਗਾਣੇ ਬੜੇ ਗਾਉਂਦੀ ਦੀ ਹੈਗੀ ਬੇ।
ਹੂੰ।
ਇੱਕ ਪੁਰਾਣਾ ਗਾਣਾ ਬੜੇ ਮੇਰੇ ਗੁਰੂ ਜੀ ਗਾਉਂਦੇ ਹੁੰਦੇ ਸੀ, ਉਹਨਾਂ ਨੇ ਮੈਨੂੰ ਸਿਖਾਇਆ ਹੋਇਆ ਸੀ। ਮੈਂ ਹਾਲਾਂਕਿ ਨੈੱਟ ਤੋਂ ਕਦੇ ਨਹੀਂ ਸੁਣਿਆ ਇਹ ਗਾਣਾ।
ਅੱਛਾ।
ਵੀ ਕਹਿੰਦੇ ਬੁੱਢਾ ਜੱਟ ਬਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ। ਵੀ ਇੱਕ ਬੁੜੇ ਨੇ ਨਾ ਇੰਗਲੈਂਡ 'ਚ ਵਿਆਹ ਕਰਾ ਲਿਆ, ਗੋਰੀ ਬੇਬੇ ਨਾਲ ਲਿਆਇਆ, ਪਾਇਆ ਮੇਮ ਨੇ ਜਾਦੂ ਬੁੜੇ ਨੇ ਕਰੀ ਕਮਾਲ ਨੀ, ਹੋ ਗਿਆ ਫਿੱਟ ਬਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ।
ਹਾਂ। ਹਾਂ। ਹੂੰ। <laughs> ਹਾਸਾ ਮਜ਼ਾਕ ਸੀਗਾ ਹੈਂ।
ਮਤਲਬ ਕਿ ਐਵੇਂ ਨਾ ਬੜੇ ਗਾਉਂਦੇ, ਹਾਂ ਬਸ ਹੱਸਦੇ ਰਹਿੰਦੇ ਆ ਲੈ ਵੀ ਗਾਈ ਜਾਂਦੇ। ਕਿਹਦਾ ਨਾਮ ਜਾਂ ਇੱਕ ਆਹ ਨਾ ਹੈ ਨਾ ਵੀ ਮੇਰੇ ਸਾਈਕਲ ਦੇ ਵਿੱਚ ਮੋਟਰਸਾਈਕਲ ਮਾਰਿਆ ਵੇ, ਸ਼ੌਕੀਨਾਂ ਵਾਲਿਆ ਵੇ, ਮੇਰੇ ਸਾਈਕਲ ਦੇ ਵਿੱਚ ਮੋਟਰਸਾਈਕਲ ਮਾਰਿਆ ਵੇ।
ਹੂੰ।
ਮਤਲਬ ਐਵੇਂ ਗਾਉਂਦੇ ਰਹਿੰਦੇ ਸੀਗੇ ਉਹ 'ਚ ਬੜਾ ਵਧੀਆ।
ਅੱਛਾ। ਚਲੋ ਬਹੁਤ ਅੱਛਾ ਲੱਗਿਆ ਜੀ, ਅੱਜ ਤੁਸੀਂ ਸਾਡੇ On Air ਦੇ ਸਟੂਡੀਓ ਇਸ ਪੋਡਕਾਸਟ ਨੂੰ ਵੀ ਖੁਸ਼ੀਮਈ ਮਨਾਤਾ। ਵੈਸੇ ਤਾਂ ਸਾਰੇ ਲੋਕ ਆਪਣੇ ਆਪਣੇ ਅੰਦਾਜ਼ ਦੇ ਵਿੱਚ ਖੁਸ਼ੀ ਮਨਾ ਰਹੇ ਹੈ, ਕਿਉਂਕਿ ਇਸ ਪਰਿਵਾਰ ਨੇ ਬਹੁਤ ਵੱਡਾ ਦੁੱਖ ਵੀ ਹੰਢਾਇਆ ਤੇ ਹੁਣ ਕਹਿ ਲਈਏ ਇੱਕ ਠੰਡਾ ਝੋਂਕਾ ਹਵਾ ਦਾ ਆਇਆ, ਇੱਕ ਪੁੱਤ ਜੰਮਿਆ ਤੇ ਖੁਸ਼ੀਆਂ ਮਨਾਉਣੀਆਂ ਬਣਦੀਆਂ ਵੀ ਹੈ, ਸਾਰੀ ਦੁਨੀਆ ਖੁਸ਼ੀਆਂ ਮਨਾ ਰਹੀ ਹੈ।
ਬਿਲਕੁਲ ਬਿਲਕੁਲ।
ਸੋ ਅਸੀਂ ਵੀ ਆਪਣੇ ਵੱਲੋਂ ਬਹੁਤ ਸ਼ੁਭ ਇੱਛਾਵਾਂ ਦਿੰਦੇ ਹਾਂ ਪਰਿਵਾਰ ਨੂੰ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੇਟਾ ਵੀ ਤੰਦਰੁਸਤ ਰਵੇ ਤੇ ਜੱਚਾ ਬੱਚਾ ਦੋਨੋਂ ਬਹੁਤ ਤੰਦਰੁਸਤ ਹੋਣ, ਤੱਤੀ ਵਾਹ ਨਾ ਲੱਗੇ ਤੇ ਖੁਸ਼ੀਆਂ ਦੇ ਖੇੜੇ ਇਹਨਾਂ ਪਰਿਵਾਰਾਂ ਦੇ ਵਿੱਚ ਤੇ ਸਾਰੇ ਪੰਜਾਬ ਦੇ ਪਰਿਵਾਰਾਂ ਦੇ ਵਿੱਚ ਇਸੇ ਤਰ੍ਹਾਂ ਹਰ ਰੋਜ਼ ਖੁਸ਼ੀਆਂ ਦੇ ਖੇੜੇ ਆਉਂਦੇ ਰਹਿਣ। ਧੰਨਵਾਦ ਜੀ।